ਤੁਸੀਂ ਦੇਖ ਰਹੇ ਹੋ sachmail News Punjab, ਮੈਂ ਤੁਹਾਡਾ ਆਪਣਾ ਵਿੱਕੀ ਵਿਰਕ। ਇਸ ਟਾਈਮ ਮੌਜੂਦ ਸੀ, ਗੱਲ ਕਰੀਏ ਤੇ ਬੂਟਾ ਸਿੰਘ ਵਾਲੇ ਰੋਡ ਦੇ ਉੱਤੇ ਸਥਿਤ ਦੋ ਫੈਕਟਰੀਆਂ ਹੈਗੀਆਂ ਨੇ ਇੱਥੇ ਬਣੀਆਂ ਹੋਈਆਂ। ਇੱਕ 'ਚ ਕੰਬਾਈਨਾਂ ਬਣਦੀਆਂ ਨੇ, ਇੱਕ ਦੇ ਵਿੱਚ ਬਲੇਡ ਬਣਦੇ ਆ। ਔਰ ਇਸ ਫੈਕਟਰੀ ਦੇ ਵਿੱਚ ਦੇਰ ਰਾਤ ਤੱਕ, ਇਹਨਾਂ ਦੇ ਕਹਿਣ ਦੇ ਮੁਤਾਬਕ 1:30 ਵਜੇ ਕੋਈ ਚੋਰ ਆਂਦਾ ਆ, ਉਹਦੇ ਵੱਲੋਂ ਇੱਕ ਭਾਰੀ ਇੱਥੇ ਚੀਜ਼ਾਂ ਜਿਹੜੀਆਂ ਨੇ, ਮਹਿੰਗੀਆਂ ਚੀਜ਼ਾਂ ਜਿਹੜੀਆਂ ਨੇ, ਉਹ ਉੱਥੋਂ ਚੋਰੀ ਕਰਕੇ ਲਿਜਾਈਆਂ ਗਈਆਂ ਨੇ। ਇੱਕ ਲੀਡਾਂ ਜਿਹੜੀਆਂ ਹੁੰਦੀਆਂ ਨੇ, ਉਹ ਪਹਿਲਾਂ ਵੀ ਦੋ ਤਿੰਨ, ਆਪਾਂ ਕਹਿ ਸਕੀਏ ਤਾਂ ਵੀ ਸਮਾਣਾ ਰੋਡ ਦੇ ਉੱਤੇ ਜਿਹੜੀਆਂ ਫੈਕਟਰੀਆਂ ਹੈਗੀਆਂ ਨੇ, ਉੱਥੇ ਲੀਡਾਂ ਨੂੰ ਲੈ ਕੇ ਕਾਫੀ ਪਹਿਲਾਂ ਚੋਰ ਸਰਗਰਮ ਰਹੇ ਨੇ। ਅੱਜ ਜਿਹੜੀ ਹੈ, ਅੱਜ ਬੂਟਾ ਸਿੰਘ ਵਾਲੇ ਜਿਹੜੀ ਫੈਕਟਰੀ ਤੈਨਾਤ ਹੈ, ਉੱਥੇ ਇਹ ਵਾਰਦਾਤ ਕੀਤੀ ਹੈ। ਮੈਂ ਕੈਮਰਾਮੈਨ ਨੂੰ ਕਹਿੰਦਾ ਕਿ ਨਾਲ ਆਵੇ, ਥੋੜ੍ਹਾ ਅੱਗੇ ਆਪਾਂ ਸਾਰੇ ਦ੍ਰਿਸ਼ ਦਿਖਾਉਂਦੇ ਹਾਂ ਜਿੱਥੇ ਵੀ ਇਹ ਚੋਰੀ ਹੋਈ ਹੈ। ਇਹ ਫੈਕਟਰੀ ਦੇ ਅੰਦਰ ਇਸ ਜਗ੍ਹਾ ਤੋਂ ਯਾਨੀ ਕਿ ਚੋਰ ਐਂਟਰ ਹੁੰਦਾ ਹੈ ਔਰ ਕੁਝ ਇਹ ਆਫਿਸ ਹੈਗਾ ਆ, ਇਹ ਆਫਿਸ ਦੇ ਵਿੱਚ ਪਹਿਲਾਂ ਚੋਰ ਜਿਹੜੇ ਆ ਐਂਟਰੀ ਕਰਦਾ ਆ ਔਰ ਚੋਰ ਦੇ ਵੱਲੋਂ ਇਸ ਜਗ੍ਹਾ ਦੇ ਉੱਤੇ ਪਹਿਲਾਂ ਇਹਨਾਂ ਦਾ ਕੁਝ ਸਮਾਨ ਸੀ ਜਿਹੜਾ ਆਪਾਂ ਕਹਿ ਸਕਦੇ ਹਾਂ ਕੋਈ ਲੈਪਟਾਪ ਵਗੈਰਾ ਦੀ ਗੱਲ ਕੀਤੀ ਜਾਂਦੀ ਹੈ ਔਰ ਜਾਂ ਕੋਈ ਹੋਰ ਸਮਾਨ ਹੈ, ਇਸ ਦਫ਼ਤਰ ਦੇ ਵਿੱਚੋਂ ਪਹਿਲਾਂ ਚੋਰ ਵੱਲੋਂ ਚੋਰੀ ਕੀਤਾ ਗਿਆ ਔਰ ਫਿਰ ਇੱਥੋਂ ਚੋਰੀ ਕਰਨ ਤੋਂ ਬਾਅਦ ਉਹ ਬੰਦਾ ਜਿਹੜੀ ਕਿ ਪੌੜੀਆਂ ਦੇ ਉੱਪਰੋਂ ਦੀ ਜਾ ਕੇ ਦੂਸਰੀ ਫੈਕਟਰੀ ਦੇ ਵਿੱਚ ਐਂਟਰ ਹੁੰਦਾ, ਉੱਥੇ ਵੀ ਯਾਨੀ ਕਿ ਵੱਡੀ ਜਿਹੜੀ ਕਿ ਚੋਰੀ ਕੀਤੀ ਤੇ ਦੁਬਾਰੇ ਇਕੱਲਾ ਯਾਨੀ ਕਿ ਬਾਹਰ ਕਿਸੇ ਹੋਰ ਬੰਦੇ ਨੂੰ ਸਮਾਨ ਫੜਾ ਕੇ ਉਹ ਇੱਥੋਂ ਰਫੂ ਚੱਕਰ ਹੋ ਜਾਂਦਾ ਹੈ। ਸਾਰੀ ਕਹਾਣੀ ਹੋਈ ਕੀ, ਅਸੀਂ ਇਹਨਾਂ ਤੋਂ ਪੂਰਾ ਜਾਇਜ਼ਾ ਲੈਂਦੇ ਹਾਂ। ਹਾਂਜੀ ਵੀਰ ਜੀ, ਕੀ ਨਾਂ ਹੈ ਤੁਹਾਡਾ ਜੀ?
ਮੇਰਾ ਨਾਂ ਗੁਰਮੀਤ ਸਿੰਘ ਹੈ ਜੀ।
ਇਹ ਇੱਥੇ ਇੱਕ ਫੈਕਟਰੀ ਕਿਸ ਚੀਜ਼ ਦੀ ਹੈ ਇਹ?
ਇਹ ਆਪਣੀ ਬਲੇਡ ਦੀ ਫੈਕਟਰੀ ਹੈ ਜੀ।
ਅੱਛਾ, ਔਰ ਜਿਹੜੀ ਰਾਤ ਵਾਰਦਾਤ ਹੋਈ, ਕਿੰਨੇ ਵਜੇ ਵਾਰਦਾਤ ਹੋਈ ਔਰ ਕੀ ਕੁਝ ਸਮਾਨ ਆਪਣਾ ਚੋਰੀ ਹੋਇਆ?
ਇਹ ਤਕਰੀਬਨ 1:30 ਵਜੇ ਹੋਈ ਹੈ ਜੀ ਰਾਤ ਨੂੰ।
ਅੱਛਾ।
ਕਿੰਨੇ ਕੁ ਜਣੇ ਸੀਗੇ ਵੀਰੇ?
ਦੋ ਜਣੇ ਸੀਗੇ ਜੀ।
ਔਰ ਕੀ ਕੁਝ ਤੁਹਾਡਾ ਸਮਾਨ ਇੱਥੋਂ ਲੈ ਕੇ ਗਏ ਆ?
ਸਾਡਾ ਸਮਾਨ ਸਰ ਤਾਂ ਲੈਪਟਾਪ ਸੀ ਇਹਦੇ ਵਿੱਚੋਂ, ਲੈਪਟਾਪ ਲੈ ਗਏ ਤੇ ਇਹ ਤੋਂ ਇੱਕ LCD ਲੈ ਗਏ ਦੱਸ ਕੇ।
ਹਾਂ। ਇੱਕ LED ਵਗੈਰਾ ਲੈ ਕੇ ਗਏ ਆ।
ਕੋਈ ਕੈਸ਼ ਵਗੈਰਾ?
ਨਹੀਂ, ਕੈਸ਼ ਵਗੈਰਾ ਕੋਈ ਨਹੀਂ ਸੀ।
ਤਾਰਾਂ ਵਗੈਰਾ ਦਾ ਕਿੰਨਾ ਕੁ ਨੁਕਸਾਨ ਕਰਿਆ ਜੀ? ਤਾਰਾਂ, ਵੈਲਡਿੰਗ ਦੀਆਂ ਤਾਰਾਂ ਦਾ?
ਨਹੀਂ ਨਹੀਂ, ਆਪਣੀ ਤਾਰਾਂ ਗਈਆਂ ਸਰ।
ਵੀ ਪਹਿਲਾਂ ਇਹ ਜੇ ਬਲੇਡਾਂ ਦੀ ਫੈਕਟਰੀ ਹੈ, ਯਾਨੀ ਕਿ ਇੱਥੋਂ ਪਹਿਲਾਂ ਇੱਧਰ ਚੋਰੀ ਕੀਤੀ ਉਹਨੇ, ਫਿਰ ਉਸ ਤੋਂ ਬਾਅਦ ਯਾਨੀ ਕਿ ਦੂਸਰੀ ਫੈਕਟਰੀ ਦੇ ਵਿੱਚ ਗਿਆ ਉਹ।
ਹਾਂ, ਬਲੇਡ ਫੈਕਟਰੀ ਹੈ। ਹਾਂ, ਫਿਰ ਨਾਲ ਵਾਲੀ ਚ ਹੋਈ ਹੈ ਜੀ।
ਤੇ ਕਿੰਨਾ ਕੁ ਨੁਕਸਾਨ ਤੁਹਾਡਾ ਕਰਕੇ ਗਿਆ ਤਕਰੀਬਨ?
ਤਕਰੀਬਨ ਸਰ ਸਾਡਾ ਨੁਕਸਾਨ ਹੈਗਾ ਸਰ 80-85 ਹਜ਼ਾਰ ਦਾ ਹੈਗਾ ਜੀ।
80-85 ਔਰ ਪਹਿਲਾਂ ਤਾਂ ਨਹੀਂ ਕਦੇ ਕੋਈ ਚੋਰੀ ਹੋਈ ਹੈ, ਫਸਟ ਵਾਰੀ ਹੋਈ ਹੈ ਇਹ?
ਲੈਪਟਾਪ ਸੀਗਾ ਤੇ LCD ਸੀਗੀ। ਨਹੀਂ ਨਹੀਂ ਸਰ, ਪਹਿਲਾਂ ਕਦੇ ਨਹੀਂ। ਉਹ ਮੈਂ ਮਿਸਤਰੀ ਹੈਗਾ ਜੀ, ਕਿਉਂਕਿ ਆਏ ਸੀ ਬੜੇ ਆਰਾਮ ਨਾਲ ਅੰਦਰ ਵੜੇ, ਉਹਨੇ ਮੈਂ ਲੋਕ ਤੋੜੇ ਤੇ ਸਮਾਨ ਸਾਰਾ ਤੋੜ ਕੇ ਲੈ ਗਿਆ ਵਿੱਚੋਂ।
ਹੁਣ ਕੀ ਮੰਗ ਕਰਦੇ ਹੋ?
ਮੰਗ ਤਾਂ ਸਰ ਬਈ ਕੀ ਹੈਗੀ ਆਪਣੀ ਜੀ, ਕੋਈ ਨੁਕਸਾਨ ਹੋਇਆ ਵੀ।
ਕੋਈ ਸਿਕਿਉਰਿਟੀ ਗਾਰਡ ਵਗੈਰਾ ਦਾ ਇੱਥੇ ਕੋਈ ਇੰਤਜ਼ਾਮ?
ਸਿਕਿਉਰਿਟੀ ਗਾਰਡ ਕੋਈ ਨਹੀਂ ਸੀ।
ਆ ਫੜ ਲਿਓ, ਬਾਅਦ ਚ ਬੈਠ ਦਊਂਗਾ, ਤੁਸੀਂ ਦਿਖਾ ਦਿਓ, ਦੱਸ ਦਿਓ।
ਤੋੜਿਆ, ਵੀਡੀਓ ਸਾਹਮਣੇ ਦਿਖਣ ਲੱਗਾ। ਅਲਮਾਰੀ ਦਾ ਜਿੰਦਾ ਵੀ ਤੋੜਿਆ, ਅਲਮਾਰੀ ਚੋਂ ਇਕੱਲਾ ਉਹ ਕੱਢ ਕੇ ਲੈ ਗਿਆ। ਮੀਟਰ ਲੈ ਕੇ ਗਿਆ ਸੀ, ਉਹ ਦਾ ਚੱਕਰ ਅਲਮਾਰੀ ਚੋਂ ਲੈ ਗਿਆ, ਲੇਕਿਨ ਉਹ ਬਾਹਰ ਕੰਬਾਈਨ ਦੇ ਟਾਇਰ ਤੇ ਧਰਤਾ, ਉਹ ਲੈ ਕੇ ਜਾਣਾ ਭੁੱਲ ਗਿਆ। ਲੀਡਾਂ ਕੋਠੇ ਦਰਵਾਜ਼ੇ ਉੱਪਰ ਸਿੱਟਤੀਆਂ।
ਅੱਛਾ।
ਛੇ ਲੀੜਾਂ।
ਵੀ ਇਹ ਚੋਰ ਆਇਆ ਕਿੰਨੇ ਟਾਈਮ, ਕਿੰਨਾ ਕੁ ਸੀ ਜਦੋਂ ਇਹਨੇ ਐਂਟਰੀ ਕੀਤੀ ਹੈ?
ਉਹ 'ਚ ਸੀਸੀਟੀਵੀ ਕੈਮਰੇ 'ਚ 1 ਵੱਜ ਕੇ 8 ਮਿੰਟ ਦਿਖਾ ਰਿਹਾ।
ਅੱਛਾ, ਰਾਤ ਦੇ 1 ਵਜੇ ਐਂਟਰੀ ਹੁੰਦੀ ਹੈ।
ਰਾਤ ਦੇ 1 ਵਜੇ ਦੀ ਗੱਲ ਹੈ ਇਹ।
ਔਰ ਇਹ ਇਕੱਲਾ ਹੀ ਸੀ?
ਇਕੱਲੇ ਹੀ ਅੰਦਰ ਤਾਂ ਸਾਡੇ ਤਾਂ।
ਔਰ
ਉਹ ਅੰਦਾਜ਼ਾ ਕਿੰਨਾ ਵੀ ਬਾਕੀ ਬਾਹਰ ਕਿੰਨੇ ਕੁ ਜਣੇ ਹੋਣੇ ਜਾਂ ਕੁਛ
ਬਾਹਰ ਉਹ ਪਰਲੀ ਫੈਕਟਰੀ 'ਚ ਇੱਕ ਬੰਦਾ ਦਿਖਾ ਰਿਹਾ ਨਾਲ।
ਅੱਛਾ।
ਅੱਛਾ, ਵੀ ਨਾਲ ਹੀ।
ਵੀ ਬਾਹਰੋਂ ਉਹਨੇ ਨਾ LCD ਫੜਾਈ ਹੈ।
ਅੱਛਾ।
ਅੱਛਾ, ਬਾਹਰ LCD ਕਿਸੇ ਨੂੰ ਫੜਾਈ, ਯਾਨੀ ਕਿ ਉਹ ਬੰਦਾ ਕੈਮਰੇ 'ਚ ਨਹੀਂ ਆਇਆ ਹੈਗਾ, ਜਿਹੜਾ ਕੋਈ ਬਾਹਰ ਹੈਗਾ ਸੀ, ਯਾਨੀ ਕਿ ਉਹਦੇ ਨਾਲ ਕੋਈ।
ਹੈਗਾ ਦੀ ਕਿਸੇ ਨੂੰ ਫੜਾਈ ਆਉਣੇ, ਮਤਲਬ
ਹੂੰ ਹੂੰ
ਅੱਛਾ।
ਪੌੜੀ ਤੇ ਚੜ੍ਹ ਕੇ ਨਾ ਕੈਮਰਾ ਵੀ, ਉਹ ਲੈਪਟਾਪ ਵੀ ਤੇ LCD ਵੀ ਕਿਸੇ ਨੂੰ ਫੜਾਈ ਹੈ ਉਹ।
ਹਾਂ
ਕਿਉਂਕਿ
ਹਾਂ, ਬੜੇ ਆਰਾਮ ਨਾਲ ਕੱਟ ਕੇ ਲੈ ਗਿਆ, ਆਰਾਮ ਨਾਲ ਇਕੱਠੀ ਕਰੀ ਨੇ, ਕੋਈ ਡਰ ਨਹੀਂ, ਕੋਈ ਭੈ ਨਹੀਂ, ਆਰਾਮ ਨਾਲ ਤੁਰ ਕੇ ਸਾਰੀ ਮਤਲਬ ਫੈਕਟਰੀ 'ਚ ਮੋਬਾਈਲ ਦੀ ਲਾਈਟ ਲਾ ਕੇ ਚੈੱਕ ਕੀਤਾ।
ਹਾਂ, ਹੁਣ ਐਕਸੀਮੇਟ ਕਿੰਨਾ ਕੁ ਵੀ ਕਿੰਨੀ ਕੁ ਜਿਹੜੀਆਂ ਤਾਰਾਂ ਚੋਰੀ ਕੀਤੀਆਂ ਨੇ, ਕਿੰਨਾ ਕੁ ਉਹਨੇ ਨੁਕਸਾਨ ਕੀਤਾ ਤੁਹਾਡੇ
ਜਿਹੜਾ ਸਮਾਨ ਲੈ ਕੇ ਜਾਓ ਤਾਂ 40-50 ਹਜ਼ਾਰ ਦਾ ਹੈ,
ਹੂੰ
ਅੱਛਾ, ਜੋ ਵੈਲਡਿੰਗ ਸੈੱਟ ਦੀਆਂ ਵੀ
45-50 ਹਜ਼ਾਰ ਦਾ ਮਤਲਬ।
ਹੂੰ
ਹਾਂ, ਜਿਹੜਾ ਉਹ ਮਸ਼ੀਨ ਦਾ ਕਰਕੇ 50,000 ਰੁਪਏ ਦਾ ਉਹ ਸਾਨੂੰ ਸਮਾਨ ਲੈਣਾ ਪਊਗਾ।
ਕਹਿੰਦੇ ਨੇ ਤਾਰਾਂ,
ਉਹ ਲੈ ਕੇ ਨਹੀਂ ਗਿਆ, ਲੇਕਿਨ ਨੁਕਸਾਨ ਤਾਂ ਹੋ ਗਿਆ ਸਾਡਾ।
ਹੂੰ
ਤੋੜ ਭੰਨ ਜੋ ਵੀ ਹੈ, ਕੱਟ।
ਹਾਂ, ਉਹ ਕੱਟ ਕੇ, ਤਾਰਾਂ ਕੱਟ ਕੇ ਨਾ ਸੋਰਸ ਖਰਾਬ, ਮਤਲਬ ਨਵਾਂ ਹੀ ਪਾਉਣਾ।
ਵੀ ਉਹਨੇ ਤਾਂ ਮਹਿੰਗੀ ਆਈਟਮ ਹੈ ਯਾਨੀ ਕਿ ਉਹ।
ਹਾਂ, ਮਤਲਬ 50,000 ਹੈ, ਬਾਕੀ ਹੋ ਸਕਦਾ ਵੱਧ ਵੀ ਲੱਗ ਜਾਏ, ਤਾਂ ਹੁਣ ਕੰਮ ਕਰਾ ਕੇ ਪਤਾ ਲੱਗੂ।
ਠੀਕ ਹੈ। ਤੇ ਪਹਿਲਾਂ ਵੀ ਕਦੇ ਕੋਈ ਇੱਥੇ ਚੋਰੀ ਹੋਈ ਹੈ ਜਾਂ ਪਹਿਲੀ ਵਾਰੀ ਹੋਈ ਹੈ ਹੁਣ?
ਸਾਡੇ ਤਾਂ ਪਹਿਲੀ ਵਾਰੀ ਹੋਈ ਜੀ, 25 ਸਾਲ ਹੋ ਗਏ
ਅੱਛਾ।
ਅੱਛਾ।
ਸਾਡੀ ਫੈਕਟਰੀ ਲਾਈ ਨੂੰ, ਇਹਨੂੰ 15 ਸਾਲ ਹੋ ਗਏ, ਉਹ ਦੂਜੀ ਨਾਲ ਜਿਹੜੀ ਰੋਡ 'ਤੇ ਸਾਡੀ, ਉਹਨੂੰ 25 ਸਾਲ ਹੋ ਗਏ ਪੂਰੇ। ਨਾ ਸਾਨੂੰ ਕਦੇ ਕਿਸੇ ਨਾਲ ਕੋਈ ਲੜਾਈ ਝਗੜਾ ਹੈਗਾ ਵੀ ਕੋਈ ਲੜ ਕੇ ਗਿਆ ਜਾਂ ਕੋਈ ਉਹ ਹੁੰਦਾ ਵੀ ਚਲੋ ਕਿਸੇ ਨਾਲ ਕੋਈ ਅੱਜ ਤੱਕ ਸਾਡਾ ਉਹ ਨਹੀਂ ਹੈਗਾ।
ਹਾਂ। ਹੂੰ
ਪਰ ਐਂ ਵੀ ਸਾਡੇ ਉਰੇ ਘੱਗੇ 'ਚ 2-3 ਮਹੀਨੇ ਪਹਿਲਾਂ ਕੰਬਾਈਨ ਫੈਕਟਰੀ 'ਚੋਂ ਉਦੋਂ ਵੀ ਲੀੜਾਂ ਚੋਰੀ ਹੋਈਆਂ ਉਹਨਾਂ ਦੀਆਂ।
ਹਾਂ, ਇਕੱਲੀਆਂ ਲੀਡਾਂ ਚੋਰੀ ਹੁੰਦੀਆਂ ਨੇ।
ਹਾਂ, ਸਵੇਰੇ ਆਏ ਜਦੋਂ ਮੁੰਡੇ, ਉਹਦੀ ਪਤਾ ਲੱਗਿਆ, ਸਾਡੇ ਵੀ ਬੰਦੇ ਜਦੋਂ 8 ਵਜੇ ਆਏ ਉਹਨਾਂ ਨੇ।
ਫੇਰ ਪਤਾ ਲੱਗਿਆ ਤੁਹਾਨੂੰ, ਕਿਉਂਕਿ ਜਦੋਂ ਤੁਸੀਂ ਆਏ ਹੋ ਉਸ ਟਾਈਮ ਜਿੰਦਰੇ ਵਗੈਰਾ ਸਭ ਟੁੱਟੇ ਹੋਏ ਸੀਗੇ, ਖੁੱਲਾ ਸੀ।
ਹਾਂ, ਫੋਰਮੈਨ ਦਾ ਮੈਨੂੰ ਫੋਨ ਗਿਆ। ਹਾਂਜੀ ਹਾਂ, ਮਤਲਬ ਉਹਨੇ ਜਦੋਂ ਗੇਟ ਖੋਲ੍ਹਿਆ ਨਾ,
ਹੂੰ।
ਘੋੜੀ ਖਿੱਚ ਕੇ ਗੇਟ ਦੇ ਵਿਚਾਲੇ ਆ ਰਹੀ ਸੀ, ਗੇਟ ਖੁੱਲ੍ਹ ਨਹੀਂ ਰਿਹਾ ਸੀ, ਮਤਲਬ ਗੇਟ ਦੇ ਪਿੱਛੇ ਆ ਰਹੀ ਸੀ ਖਿੱਚ ਕੇ ਜਿਹਦੇ ਚੜ੍ਹਿਆ ਲੀੜਾ।
ਅੱਛਾ, ਫਿਰ ਪੜਤਾਲ ਕੀਤੀ ਤੁਸੀਂ ਵੀ ਕਿ ਚੋਰੀ ਹੋਈ ਹੈ ਰਾਤ?
ਹਾਂ, ਮੈਨੂੰ ਫੋਨ ਗਿਆ ਵੀ ਕਹਿੰਦਾ ਰਾਤ ਵੀ ਕੋਈ ਬਾਅਦ ਚ ਕਈ ਵਾਰੀ ਚਲੋ ਕੋਈ ਸਮਾਨ ਆਇਆ ਹੋਏ ਵੀ ਬੰਦੇ ਆਏ ਹੋਣ ਜਾਂ ਮੈਂ ਕਿਹਾ ਨਾ ਕੋਈ ਨਹੀਂ ਆਇਆ।
ਹੂੰ
ਮੰਗ ਤਾਂ ਇਹ ਵੀ ਚਲੋ ਸਾਡਾ ਵੀ ਨੁਕਸਾਨ ਹੋ ਗਿਆ, ਕੱਲ੍ਹ ਪਹਿਲਾਂ ਵੀ ਕਈ ਬੰਦੇ ਦਾ ਨੁਕਸਾਨ ਹੋ ਗਿਆ, ਵੀ ਠੱਲ ਪੈਣੀ ਚਾਹੀਦੀ ਹੈ, ਕੱਲ੍ਹ ਨੂੰ ਕਿਸੇ ਦਾ ਹੋਰ ਨੁਕਸਾਨ ਕਰਨਗੇ।
ਲੈਣਾ ਹੋ ਜਾਂਦਾ ਪਹਿਲਾਂ ਵੀ ਠੱਲ ਪੈਣੀ ਚਾਹੀਦੀ ਆ।
ਕੱਲ੍ਹ ਨੂੰ ਜੇ ਅਸੀਂ ਮੰਨ ਲਓ ਕਿਸੇ ਕਾਰਨ ਉਰੇ ਅਸੀਂ ਚੌਂਕੀਦਾਰ ਵੀ ਰੱਖ ਲੈਂਦੇ ਹਾਂ, ਚੌਂਕੀਦਾਰ ਰਾਤ ਨੂੰ ਜਾਗਣਾ ਤਾਂ ਹੈ ਨਹੀਂ, ਸੌਣਾ ਹੀ ਹੈ। ਕੱਲ੍ਹ ਨੂੰ ਚੌਂਕੀਦਾਰ ਨੂੰ ਵੀ ਕੁਛ ਕਰਕੇ ਬੰਦੇ ਦਾ ਹੀ ਨੁਕਸਾਨ ਕਰਕੇ ਅਸੀਂ ਕਿੱਥੋਂ ਭਰਾਂਗੇ?
ਚੌਂਕੀਦਾਰਾਂ ਦਾ ਵੀ ਕੋਈ ਨੁਕਸਾਨ ਕਰ ਸਕਦੇ ਨੇ।
ਸਾਨੂੰ ਇਸ ਚੀਜ਼ ਦਾ ਕੀ ਇਲਾਜ ਹੈ? ਮੰਨ ਲਓ ਹੁਣ ਅਗਲੇ ਸੁੱਤਾ ਪਿਆ ਜੀ, ਸੁੱਤੇ ਪਏ ਨੂੰ ਦੋ ਡੰਡੇ ਵੀ ਮਾਰੋ, ਉੱਠ ਨਹੀਂ ਸਕਦਾ ਮੁੜ ਕੇ ਕੋਈ। ਆਣ ਸਾਰ ਸੁੱਤੇ ਪਏ ਨੂੰ ਕੋਈ ਡੰਡੇ ਦੋ ਮਾਰਦੇ, ਕਿੰਨਾ ਵੀ ਤਕੜਾ।
ਸਹੀ ਹੈ, ਬਿਲਕੁਲ ਜੀ।
ਔਰ ਉਹ ਜਾਂ ਊਂ ਕੋਈ ਸਾਡਾ ਤਾਂ ਲੋਹੇ ਦਾ ਸਮਾਨ ਹੈ, ਕੋਈ ਰਾਡ ਚੱਕੀ 'ਚ ਕੁਛ ਵੀ ਲੋਹਾ ਮਾਰ ਬੰਦੇ ਨੂੰ ਮਾਰ ਜੇ, ਚੌਕੀਦਾਰ ਤਾਂ ਸਾਨੂੰ ਉਦੋਂ ਵੀ ਮਹਿੰਗਾ ਪੈ ਜੂ।
ਜਿਹੜਾ ਚੋਰ ਹੈ ਇਹ ਪੌੜੀਆਂ ਚੜ੍ਹ ਕੇ ਇਸ ਫੈਕਟਰੀ ਤੋਂ ਦੂਸਰੀ ਫੈਕਟਰੀ ਦੇ ਵਿੱਚ ਐਂਟਰ ਹੁੰਦਾ ਆ ਔਰ ਉੱਥੇ ਜਾ ਕੇ ਉਹਦੇ ਵੱਲੋਂ ਜਿਹੜੀਆਂ ਤਾਰਾਂ ਵਗੈਰਾ ਜਿਹੜੀਆਂ ਨੇ ਵੱਢੀਆਂ ਜਾਂਦੀਆਂ ਨੇ ਔਰ ਹੋਰ ਜਿਹੜਾ ਨੁਕਸਾਨ ਹੈ ਜਿਹੜਾ ਕੀਤਾ ਜਾਂਦਾ ਹੈ। ਔਰ ਉਸ ਤੋਂ ਬਾਅਦ ਇੱਥੋਂ ਹੀ ਚੋਰ ਵਾਪਸ ਆ ਕੇ ਇਸੋਂ ਹੀ ਆਪਾਂ ਵੀ ਵਾਪਸ ਹੋ ਕੇ ਇੱਧਰੋਂ ਹੀ ਉਹ ਜਿਹੜਾ ਚੋਰੀ ਨੂੰ ਅੰਜਾਮ ਦੇ ਕੇ ਆਰਾਮ ਨਾਲ ਜਿਹੜਾ ਕਿ ਰਫੂ ਚੱਕਰ ਹੋ ਜਾਂਦਾ। CCTV footage ਜਿਹੜੀ ਹੈ ਨਾ ਉਹ ਮੈਂ ਤੁਹਾਡੇ ਨਾਲ ਜ਼ਰੂਰ ਹੀ ਸਾਂਝੀ ਕਰਾਂਗਾ। ਜੇ ਕਿਸੇ ਨੂੰ ਪਛਾਣ ਆਉਂਦੀ ਹੋਏਗੀ ਤਾਂ ਚੈਨਲ ਦੇ ਥੱਲੇ ਮੈਂ ਕੰਟੈਕਟ ਨੰਬਰ ਜ਼ਰੂਰ ਦੇਵਾਂਗਾ, ਕਿਸੇ ਤੱਕ ਵੀ ਕੋਈ ਲਿੰਕ ਹੋਏਗਾ ਤਾਂ ਚੈਨਲ ਨਾਲ ਸੰਪਰਕ ਕੀਤਾ ਜਾਵੇ ਜਾਂ ਮੈਂ ਇਹਨਾਂ ਦਾ ਵੀ ਕੋਈ ਕੰਟੈਕਟ ਨੰਬਰ ਥੱਲੇ ਸ਼ੋਅ ਕਰਾਂਗਾ। ਜੇ ਕਿਸੇ ਨੂੰ ਵੀ ਕੋਈ ਜਾਣਕਾਰੀ ਹੋਵੇ, ਕਿਸੇ ਬੰਦਾ ਪਛਾਣ ਚਾਹੁੰਦਾ ਹੋਵੇ ਤਾਂ ਇਹਨਾਂ ਨਾਲ ਜ਼ਰੂਰ ਕੰਟੈਕਟ ਕਰੇ। ਬਾਕੀ ਮੈਂ ਕਿਸੇ ਹੋਰ ਖਬਰ ਦੇ ਨਾਲ ਤੁਹਾਡੇ ਨਾਲ ਫਿਰ ਰੂਬਰੂ ਹੋਣਾ, ਉਦੋਂ ਤੱਕ ਦਿਓ ਮੈਨੂੰ ਇਜਾਜ਼ਤ। ਧੰਨਵਾਦ, ਸਤਿ ਸ਼੍ਰੀ ਅਕਾਲ।